ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਅੱਜ ਅਸੀਂ ਆਏ ਹਾਂ ਗੁਰਦੁਆਰਾ ਟੋਬਾ ਭਾਈ ਸ਼ਾਲੋ ਜੀ, ਜਿਹੜਾ ਕਿ ਇੱਕ ਗਲੀ ਦੇ ਵਿੱਚ ਮੌਜੂਦ ਆ।
ਅੱਜ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਗੁਰਦੁਆਰਾ ਭਾਈ ਟੋਬਾ ਭਾਈ ਸ਼ਾਲੋ ਜੀ। ਇਹ ਗੁਰਦੁਆਰਾ ਦਰਬਾਰ ਸਾਹਿਬ ਤੋਂ ਦੋ ਕਿਲੋਮੀਟਰ ਦੀ ਦੂਰੀ 'ਤੇ ਮੌਜੂਦ ਹੈ, ਜਿਹੜਾ ਕਿ ਇੱਕ ਗਲੀ ਦੇ ਵਿੱਚ ਸਥਿਤ ਹੈ ਅਤੇ ਇਹ ਗੁਰਦੁਆਰਾ ਦਾ ਨਾਮ ਟੋਬਾ ਭਾਈ ਸ਼ਾਲੋ ਜੀ ਹੈ।
ਛੋਟੀ ਜਿਹੀ ਗਲੀ ਆਉਂਦੀ ਹੈ ਦਰਬਾਰ ਸਾਹਿਬ ਤੋਂ ਘੱਟੋ ਘੱਟ ਡੇਢ ਦੋ ਕਿਲੋਮੀਟਰ ਦੀ ਦੂਰੀ ਤੇ ਹੋਣਾ। ਤੇ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਟੋਬਾ ਭਾਈ ਸ਼ਾਲੋ ਜੀ। ਤੇ ਅੰਦਰ ਜਾ ਕੇ ਦਾ ਇਤਿਹਾਸ ਦੱਸਦੇ ਆ ਤੁਹਾਨੂੰ।
ਆਇਓ ਤੁਹਾਨੂੰ ਅੰਦਰ ਲੈ ਕੇ ਜਾਂਦੇ ਹਾਂ ਅਤੇ ਇਸ ਦੇ ਦਰਸ਼ਨ ਕਰਵਾਉਂਦੇ ਹਾਂ।
ਤੇ ਛੋਟਾ ਜਿਹਾ ਗੁਰਦੁਆਰਾ ਸਾਹਿਬ ਬਣਿਆ ਵਾ,
ਇਸ ਦਾ ਇਤਿਹਾਸ ਇਹ ਹੈ ਕਿ ਇੱਕ ਵਾਰੀ ਮੱਧ ਪ੍ਰਦੇਸ਼ ਦਾ ਇੱਕ ਰਾਜਾ ਸੀ ਅਤੇ ਰਾਜਾ ਅਤੇ ਉਸ ਦਾ ਪੁੱਤਰ ਜਿਹੜਾ ਉਹਦੇ ਨਾਲ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਨ ਲਈ ਅੰਮ੍ਰਿਤਸਰ ਆਏ ਹੋਏ ਸੀ।
ਬਾਕੀ ਤੁਹਾਨੂੰ ਅੰਦਰ ਜਾ ਕੇ ਦੱਸਦੇ ਆ, ਨਾਲੇ ਮੱਥਾ ਟੇਕਦੇ ਆ, ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਆ ਜੋੜਾ ਘਰ ਅੰਦਰ ਐਂਟਰ ਕਰਦੇ ਆ ਜੀ।
ਜਦੋਂ ਉਹ ਗੁਰੂ ਅਰਜਨ ਦੇਵ ਜੀ ਦਰਸ਼ਨ ਕਰਨ ਲਈ ਹੀ ਰਹੇ ਹੋ।
ਹਾਂਜੀ, ਆ ਸਾਹਮਣੇ ਤੁਸੀਂ ਇਤਿਹਾਸ ਦੇਖ।
ਇਹ ਭਾਈ ਟੋਬਾ ਭਾਈ ਸ਼ਾਲੋ ਜੀ ਦਾ ਇਤਿਹਾਸ ਇਹ ਹੈ ਕਿ ਇੱਥੇ ਮੱਧ ਪ੍ਰਦੇਸ਼ ਦਾ ਇੱਕ ਰਾਜਾ ਸੀ, ਜਿਹੜਾ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਨ ਲਈ ਅੰਮ੍ਰਿਤਸਰ ਆਇਆ ਹੋਇਆ ਸੀ। ਉਹ ਰਾਜੇ ਦੇ ਨਾਲ ਰਾਜੇ ਦਾ ਇੱਕ ਪੁੱਤਰ ਵੀ ਸੀ। ਜਦੋਂ ਉਹ ਦਰਸ਼ਨੀ ਡਿਉਢੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਨ ਲਈ ਆਏ ਸੀ ਅਤੇ ਜਦੋਂ ਦਰਸ਼ਨੀ ਡਿਉਢੀ ਦੇ ਦਰਵਾਜ਼ੇ ਵਿੱਚ ਆਏ ਤਾਂ ਉੱਥੇ ਭਾਈ ਸ਼ਾਲੋ ਜੀ ਜਿਹੜੇ ਸੀ ਝਾੜੂ ਦੇ ਸੇਵਾ ਕਰ ਰਹੇ ਸੀ। ਜਦੋਂ ਰਾਜੇ ਦਾ ਪੁੱਤਰ ਵੀ ਨਾਲ ਸੀ ਅਤੇ ਜਿਹੜਾ ਰਾਜੇ ਦਾ ਪੁੱਤਰ ਸੀ ਉਹਨੇ ਨਾ ਆਪਣੇ ਕੱਪੜੇ ਇੱਕ ਕੁੜੀਆਂ ਵਾਲੇ ਪਾਏ ਹੋਏ ਸੀ ਅਤੇ ਜਦੋਂ ਉਹ ਲੰਘਣ ਲੱਗਾ ਤਾਂ ਭਾਈ ਸ਼ਾਲੋ ਜੀ ਉੱਥੇ ਝਾੜੂ ਦੀ ਸੇਵਾ ਕਰ ਰਹੇ ਸੀ ਅਤੇ ਰਾਜੇ ਦਾ ਪੁੱਤਰ ਦਾ ਜਿਹੜਾ ਪੈਰ ਆ ਉਹ ਝਾੜੂ ਦੇ ਉੱਪਰ ਆ ਗਿਆ ਅਤੇ ਭਾਈ ਸ਼ਾਲੋ ਜੀ ਉਹਨੂੰ ਵੇਖ ਕੇ ਕਹਿੰਦੇ, ਪੁੱਤਰੀ ਧਿਆਨ ਨਾਲ ਵੇਖ ਕੇ ਚੱਲੋ। ਜਦੋਂ ਭਾਈ ਸ਼ਾਲੋ ਜੀ ਨੇ ਇੰਨੀ ਗੱਲ ਕਹੀ ਤਾਂ ਰਾਜੇ ਦਾ ਪੁੱਤਰ ਜਿਹੜਾ ਉਹ ਬਿਲਕੁਲ ਹੀ ਕੁੜੀਆਂ ਦਾ ਕੁੜੀਆਂ ਵਰਗਾ ਹੀ ਬਣ ਗਿਆ। ਉਹਦੇ ਕੁੜੀਆਂ ਦਾ ਜਿਹੜਾ ਵਸਤਰ ਪਾਇਆ ਸੀ ਬਿਲਕੁਲ ਕੁੜੀਆਂ ਵਾਂਗੂ ਉਹਦੇ ਅੰਗ ਅੰਗ ਬਣ ਗਏ। ਉਹ ਜਦੋਂ ਦਰਸ਼ਨ ਅੱਗੇ ਬਾਬਾ ਜੀ ਦੇ ਦਰਸ਼ਨ ਕਰਨ ਗਏ ਤਾਂ ਦਰਸ਼ਨ ਕਰਨ ਸਮੇਂ ਉਹਨਾਂ ਨੇ ਬਾਬਾ ਜੀ ਨੂੰ ਕਿਹਾ, ਜਦੋਂ ਰਾਜੇ ਨੇ ਬਾਬਾ ਜੀ ਦੇ ਦਰਸ਼ਨ ਕੀਤੇ ਤਾਂ ਉਹਨਾਂ ਨੇ ਕਿਹਾ ਕਿ ਰਸਤੇ 'ਚ ਇੱਕ ਬਜ਼ੁਰਗ ਜਿਹੜੇ ਝਾੜੂ ਦੀ ਸੇਵਾ ਕਰ ਰਹੇ ਸੀ ਕਿ ਮੇਰੇ ਪੁੱਤਰ ਨੇ ਨਾ ਉਸ ਝਾੜੂ 'ਤੇ ਪੈਰ ਰੱਖ ਦਿੱਤਾ ਅਤੇ ਉਹਨਾਂ ਨੇ ਮੇਰੇ ਪੁੱਤਰ ਨੂੰ ਸਰਾਪ ਦਿੱਤਾ ਕਿ ਮੇਰੇ ਪੁੱਤਰ ਨੂੰ ਕਿਹਾ ਵੀ ਲੜਕੀ, ਮੇਰੇ ਪੁੱਤਰ ਨੂੰ ਉਹਨਾਂ ਨੇ ਲੜਕੀ ਬਣਾ ਦਿੱਤਾ ਕਹਿ ਕੇ, ਅਤੇ ਅਸੀਂ ਤਾਂ ਬੜੀ ਮੁਸ਼ਕਲ ਮੰਗ ਕੇ ਇੱਕ ਪੁੱਤਰ ਲਿਆ ਸੀ, ਰਾਜਾ ਬਾਬਾ ਜੀ ਨੂੰ ਕਹਿਣ ਲੱਗਾ। ਅਤੇ ਬਾਬਾ ਜੀ ਨੇ ਸਾਰੀ ਗੱਲ ਸੁਣ ਕੇ ਕਿਹਾ ਕਿ ਜ਼ਰੂਰ ਭਾਈ ਸ਼ਾਲੋ ਜੀ ਹੋਣਗੇ। ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਕੱਲ੍ਹ ਨੂੰ ਸੇਮ ਉਹ ਟਾਈਮ 'ਤੇ ਆ ਕੇ ਆਪਣੇ ਪੁੱਤਰ ਨੂੰ ਲੜਕੇ ਵਾਲੇ ਕੱਪੜੇ ਪਵਾਇਓ ਅਤੇ ਫਿਰ ਝਾੜੂ 'ਤੇ ਪੈਰ ਧਰਿਓ। ਜਦੋਂ ਦੁਬਾਰਾ ਉਹ ਇਸੇ ਤਰ੍ਹਾਂ ਹੀ ਅਗਲੇ ਦਿਨ ਸਵੇਰੇ ਆਏ ਤਾਂ ਭਾਈ ਸ਼ਾਲੋ ਜੀ ਫਿਰ ਉੱਥੇ ਸੇਵਾ ਕਰ ਰਹੇ ਸੀ। ਸੇਵਾ ਕਰਦੇ ਸਮੇਂ ਫਿਰ ਉਹਨਾਂ ਨੇ ਝਾੜੂ 'ਤੇ ਪੈਰ ਧਰਿਆ ਰਾਜੇ ਦੇ ਪੁੱਤਰ ਨੇ ਅਤੇ ਉਹ ਬਿਲਕੁਲ ਲੜਕਿਆਂ ਵਾਲੇ ਕੱਪੜੇ ਪਾ ਕੇ ਆਇਆ ਸੀ। ਲੜਕਿਆਂ ਵਾਲੇ ਕੱਪੜੇ ਪਾ ਕੇ ਆਏ ਅਤੇ ਜਦੋਂ ਝਾੜੂ 'ਤੇ ਪੈਰ ਧਰਿਆ ਤਾਂ ਬਾਬਾ ਜੀ ਛਾਲ ਭਾਈ ਸ਼ਾਲੋ ਜੀ ਨੇ ਉਹਨੂੰ ਕਿਹਾ ਕਿ ਉਹ ਲੜਕੇ ਧਿਆਨ ਨਾਲ ਵੇਖ ਕੇ ਚੱਲ। ਬਾਬਾ ਜੀ ਦੇ ਕਹਿਣ 'ਤੇ, ਭਾਈ ਸ਼ਾਲੋ ਜੀ ਦੇ ਕਹਿਣ 'ਤੇ ਜਿਹੜਾ ਉਹ ਲੜਕੀ ਬਣਿਆ ਸੀ ਅਤੇ ਉਹ ਬਿਲ ਲੜਕਾ ਬਣ ਗਿਆ।
ਅਤੇ ਇਵੇਂ ਹੀ ਕਹਿੰਦੇ ਗੁਰਦੁਆਰਾ ਸਾਹਿਬ ਵਿੱਚ ਭਾਈ ਸ਼ਾਲੋ ਜੀ ਨੂੰ ਵਰ ਮਿਲਿਆ ਕਿ ਜਿਹੜਾ ਵੀ ਇੱਥੇ ਆਣ ਕੇ, ਤੁਸੀਂ ਦੇਖਿਆ ਹੀ ਹੈ ਵੀਡੀਓ ਦੇ ਵਿੱਚ, ਇੱਕ ਇੱਥੇ ਖੂਹ ਬਣਿਆ ਹੋਇਆ ਜਿਹੜਾ ਭਾਈ ਸ਼ਾਲੋ ਜੀ ਦਾ ਹੈ। ਕਹਿੰਦੇ ਇੱਥੇ ਜਿਸ ਜਿਹੜਾ ਚਾਲੀ ਦਿਨ ਇਸ਼ਨਾਨ ਕਰੇਗਾ ਜਾਂ ਇੱਥੋਂ ਜਲ ਲੈ ਕੇ ਆਪਣੇ ਘਰ ਜਾ ਕੇ ਵੀ ਚਾਲੀ ਦਿਨ ਇਸ਼ਨਾਨ ਕਰੇਗਾ ਇਸ ਜਲ ਦੇ ਨਾਲ, ਉਸ ਦੀਆਂ ਮੂੰਹੋਂ ਮੰਗੀਆਂ ਮੁਰਾਦਾਂ ਪੂਰੀਆਂ ਹੋਣਗੀਆਂ। ਇਸ ਗੁਰਦੁਆਰਾ ਸਾਹਿਬ ਵਿੱਚ ਪੁੱਤਰਾਂ ਦੀ ਦਾਤ ਵੀ ਦਿੱਤੀ ਜਾਂਦੀ ਹੈ। ਇਸ ਗੁਰਦੁਆਰਾ ਸਾਹਿਬ ਵਿੱਚ ਕਈ ਲੋਕ ਪਾਥੀਆਂ ਪਾਥੀਆਂ ਰੱਖ ਕੇ ਇੱਥੇ ਆਪਣੀਆਂ ਮੂੰਹੋਂ ਮੰਗੀਆਂ ਮੁਰਾਦਾਂ ਪੂਰੀਆਂ ਕਰਦੇ ਹਨ। ਆ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਲੰਗਰ ਹਾਲ ਬਣਿਆ ਹੋਇਆ ਹੈ। ਗੁਰਦੁਆਰਾ ਛੋਟਾ ਹੋਣ ਕਰਕੇ ਇੱਥੇ ਲੰਗਰ ਹਾਲ ਵੀ ਥੋੜ੍ਹਾ ਛੋਟਾ ਹੈ, ਕਿਉਂਕਿ ਬਿਲਕੁਲ ਗਲੀ ਦੇ ਵਿੱਚ ਹੀ ਹੈ। ਤੁਸੀਂ ਜਿਵੇਂ ਦੇਖ ਹੀ ਰਹੇ ਹੋ, ਇੱਕ ਬਣਿਆ ਹੋਇਆ ਹੈ। ਇਹ ਦਰਬਾਰ ਸਾਹਿਬ ਤੋਂ ਕੋਈ ਦੋ ਜਾਂ ਤਿੰਨ ਕਿਲੋਮੀਟਰ ਦੀ ਦੂਰੀ 'ਤੇ ਮੌਜੂਦ ਹੈ। ਅਤੇ ਉਹ ਸਾਹਮਣੇ ਪਾਥੀਆਂ ਦੀਆਂ ਦੁਕਾਨਾਂ ਵੀ ਹੈਗੀਆਂ ਜਿੱਥੋਂ ਲੋਕ ਪਾਥੀਆਂ ਖਰੀਦ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਆ ਅਤੇ ਆਪਣੇ ਮੂੰਹੋਂ ਮੰਗੀਆਂ ਮੁਰਾਦਾਂ ਪੂਰੀਆਂ ਕਰਦੇ ਆ। ਇਹ ਗੁਰਦੁਆਰਾ ਟੋਬਾ ਭਾਈ ਸ਼ਾਲੋ ਜੀ ਦੇ ਨਾਂ ਨਾਲ ਮਸ਼ਹੂਰ ਹੈ, ਜੋ ਕਿ ਅੰਮ੍ਰਿਤਸਰ ਵਿੱਚ ਸਥਿਤ ਹੈ।